ਹਨ ਇਸ ਸਹਜ ਸੁਭਾਈ ਦਰਸ਼ਨ ਪਰਸ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਰਸੋ ਗੁਰਸੋ ਝਟੀਆ ਦਿੱਤ ਸੱਚੀ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸੱਜਣ ਸੱਚੀ ਪਾਤਸ਼ਾਹ ਸਿਰਸ਼ੋਂ ਦਸ਼ੋਂ ਦੀਸਪਾਸ ਵਹਿਠਿਆ ਸੋਹੀਏ ਸਬਨਾ ਦਾ ਵੀਸਾ ਸੁਜਣ ਸੱਚਾ ਪਾਤਸ਼ਾਹ ਸਿਰਸ਼ੰਦ ਸ਼ਾਹ ਜਿਸ ਪਾਸ ਬਹਠਿਓ ਸੋਹੀਏ ਸਬਨਾ ਦਾ ਵੀਸਾ ਤਨ ਨਾ ਸ਼੍ਰੀਵਾਹੀ ਗੁਰੂ ਸਾਹਿਬ ਜੀ ਤਨ ਨਾ ਸ਼੍ਰੀ ਹਰਿ ਸ਼ਿਵੋ ਅਸ਼ਟਪਦੀ ਇਕ ਓੰਕਾਰ ਸਤਗੁਰ ਪ੍ਰਸਾਦਿ ਜੋ ਜੋ ਜੂਨੀ ਆਇਓ ਤਿਹ ਤਿਹ ੁਰ ਜਾਇਓ ਕੀ ਹੈ ਓਟ ਸਾਦ ਰੱਖ ਦੇ ਕਰ ਹਾਥ ਕਰ ਕਿਰਪਾ ਮਿਲੋ ਹਰ ਰਾਇ ਜੋ ਜੋ ਜੂਨੀ ਆਇਓ ਤਿਹ ਤਿਹ ੁਰ ਜਾਇਓ ਮਾਨੁਸ ਜਨਮ ਸੰਜੋਗ ਪਾਇਆ ਤਕੀ ਸੋਦ ਰੱਖ ਦੇ ਕਰ ਹਾਥ ਕਰ ਕਿਰਪਾ ਮਿਲ ਹਰ ਰਾਇਆ ਅਨੇਕ ਜਨਮ ਬ੍ਰਹਮ ਤਿਤ ਨਹੀਂ ਪਾਈ ਕਰੋ ਸ਼ਿਵ ਗੁਰ ਲੋਗ ਚਰਨ ਗੋਵਿੰਦ ਜੀ ਕਾ ਮਾਰਗ ਦੇਹੋ ਜੀ ਬਤਾਈ ਰਹਾ ਅਨਕਿਉ ਪਾਵ ਕਰੋ ਮਾਇਆ ਕੋ ਬਚਿਤ ਧਰੋ ਹੀ ਵਿਹਾਵ ਕੋਈ ਐਸੋਰੇ ਭਿਟ ਸੰਤ ਮੇਰੀ ਲੋ ਹੈ ਸਗਲ ਚਿੰਤ ਠਾਕੁਰ ਸਿਉ ਮੇਰਾ ਰੰਗ ਲਾਵੇ ਪੜੀ ਰੀ ਸਗਲ ਬੀਦ ਨਹ ਚੁਕੈ ਮਨ ਭੀਦ ਇਕ ਖਿੰਨਾ ਧੀਰਹਿ ਮੇਰੇ ਘਰ ਕੀ ਪੰਚਾ ਕੋਈ ਐਸੋਰੇ ਭਗਤ ਜੋ ਮਾਇਆ ਤੀ ਰਹਤ ਅੰਮ੍ਰਿਤ ਨਾਮ ਮੇਰਾ ਰਿਦੈ ਸਿੰਚਾ ਜੇ ਤੇਰੀ ਤੀਰਥ ਨਾਏ ਅਹੰ ਬੁੱਧ ਮੈ ਲਾਏ ਘਰ ਕੋ ठाकुर ਇਕ ਤਿਲ ਨਾਮਾਨੈ ਕਦ ਪਾਵੋ ਸਾਧ ਸੰਗ ਹਰ ਹਰ ਸਦਾ ਆਨੰਦ ਗਿਆਨ ਅੰਜਨ ਮੇਰਾ ਮਨ ਇਸ ਨਾਨੈ ਸਗਲ ਆਸਰਮ ਕੀਨੇ ਮਨੁਆ ਨਹ ਪਤੀਨੇ ਵਿਵੇਕ ਹੀਨ ਦੇਹੀ ਧੋਏ ਕੋਈ ਪਾਈਐ ਰੇ ਪੁਰਖ ਵਿਦਾਤਾ ਬ੍ਰਹਮ ਕੈ ਰੰਗ ਰਾਤਾ ਮੇਰੇ ਮਨ ਕੀ ਦੁਰਮਤ ਮਲ ਖੋਏ ਕਰਮ ਧਰਮ ਜੁਗਤਾ ਨਿਮਖ ਨਾਹੀ ਤ ਕਰਤਾ ਗਰਬ ਗਰਬ ਪੜੈ ਕਹੀ ਨਾ ਲੇਖੈ ਜਿਸ ਭੇਟੀਐ ਸਫਲ ਮੂਰਤ ਕਰੈ ਸਦਾ ਕੀਰਤ ਗੁਰ ਪ੍ਰਸਾਦ ਕੋ ਨਿਤ ਰੋ ਪੀਖੈ ਮਨ ਹੱਥ ਜੋ ਕਮਾਵੇ ਤਿਲ ਨਾ ਲੇਖੈ ਪਾਵੇ ਬਗਲ ਜਿਉ ਧਿਆਨ ਲਾਵੇ ਮਾਇਰੀ ਤਰੀ ਕੋਈ ਐਸੋਰੀ ਸੁਖ ਹੈ ਦਾਈ ਪ੍ਰਭ ਕੀ ਕਥਾ ਸੁਨਾਈ ਤਿਸ ਭੇਟੇ ਗਤ ਹੋਏ ਹਮਾਰੀ ਸੁਪਰਸਨ ਗੋਪਾਲ ਰਾਏ ਕਟਰੀ ਬੰਦਨ ਮਾਈ ਗੁਰ ਕਾ ਸ਼ਬਦ ਮੇਰਾ ਮਨ ਰਾਤਾ ਸਦਾ ਸਦਾ ਆਨੰਦ ਉ ਨਿਰਭੈ ਗੋਵਿੰਦ ਸੁਖ ਨਾਨਕ ਲਾਦੀ ਹਰ ਚਰਨ ਪਰਾਤਾ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੇ ਮਿਲੇ ਸਾਦਾ ਰਹਾ ਈ ਸਫਲ ਯਾਤਰਾ ਆਵਣ ਜੋ ਕ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਤਰਨਾ ਸ੍ਰੀ ਮਹਲਾ 5 ਘਰਿ ਸ਼ਿਵੋ ਅਸ਼ਟਪਦੀ ਇਕ ਉੰਕਾਰ ਸਤਗੁਰ ਪ੍ਰਸਾਦ ਜੋ ਜੋ ਜੂਨੀ ਆਇਓ ਤਿਹ ਤਿਹ ੁਰਜਾਇਓ ਮਾਨਸ ਜਨਮ ਸੰਜੋਗ ਪਾਇਆ ਤਕੀ ਹੈ ਓਟ ਸਾਦ ਰੱਖੋ ਦੇ ਕਰ ਹਾਥ ਕਰ ਕਿਰਪਾ ਮਿਲੋ ਹਰ ਰਾਇਆ